ਸਰਹੱਦਾਂ ਤੇ ਦੇਸ਼ ਦੀ ਰਾਖੀ ਲਈ ਜਾਨ ਵਾਰਨ ਵਾਲੇ ਸੈਨਿਕ ਵੀ ਹੁਣ ਪਿੰਡਾਂ ਵਿੱਚ ਵਸਦੇ ਦੇਸ਼ ਦੀ ਰਾਖੀ ਕਰਨ ਲਈ ਵੀ ਮੈਦਾਨ ਵਿੱਚ ਕੁੱਦ ਪਏ ਨੇ। ਸਰਹੱਦਾਂ ਤੇ ਰਾਖੀ ਕਰਨ ਉਪਰੰਤ ਹੁਣ ਇਹਨਾਂ ਵੀਰ ਸੈਨਿਕਾਂ ਨੇ ਪਿੰਡ ਦੀ ਸਿਆਸਤ ਵਿੱਚ ਆਪਣੀ ਧਾਕ ਜਮਾ ਲਈ ਹੈ। ਪਟਿਆਲਾ ਜ਼ਿਲ੍ਹੇ ਦੇ ਪਿੰਡ ਪਿੱਪਲ ਮੰਗੋਲੀ ਵਿੱਚ ਹਾਲ ਹੀ ਵਿੱਚ ਚੁਣੀ ਗਈ ਸਰਬਸੰਮਤੀ ਪੰਚਾਇਤ ਵਿੱਚ ਫੌਜੀਆਂ ਨੇ ਕਿਲ੍ਹਾ ਫਤਿਹ ਕਰ ਲਿਆ ਹੈ। ਪੇਸ਼ ਹੈ ਖਾਸ ਰਿਪੋਰਟ, ਸਰਹੱਦ ਤੋਂ ਸਰਪੰਚੀ ਤੇ ਕਬਜ਼ਾ।
ਜ਼ਿਲ੍ਹਾ ਪਟਿਆਲਾ ਦੇ ਕਸਬਾ ਘਨੌਰ ਦੇ ਸੜਕ ਤੇ ਵਸੇ ਪਿੰਡ ਪਿੱਪਲ ਮੰਗੋਲੀ ਵਿੱਚ ਇਸ ਵਾਰ ਤੀਜੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। ਪਿੰਡ ਵਾਸੀਆਂ ਨੇ ਫੌਜ 'ਚ ਬਤੌਰ ਸੇਵਾ ਮੁਕਤ ਹੋਏ ਸੂਬੇਦਾਰ ਮੇਜਰ ਹਰਜਿੰਦਰ ਸਿੰਘ ਨੂੰ ਸਰਬਸੰਮਤੀ ਨਾਲ Sarpanch ਚੁਣਿਆ ਹੈ। ਸੂਬੇਦਾਰ ਮੇਜਰ ਹਰਜਿੰਦਰ ਸਿੰਘ ਬਾਕੀ ਵਿਕਾਸ ਦੇ ਨਾਲ-ਨਾਲ ਨੌਜਵਾਨਾਂ ਨੂੰ ਨਸ਼ਿਆਂ ਦੀ ਲਤ 'ਚੋਂ ਕੱਢਣਾ ਆਪਣਾ ਪਹਿਲਾ ਕੰਮ ਦੱਸ ਰਹੇ ਨੇ।
ਮੇਰੇ ਜਿਹੜੇ ਖਿਆਲ ਹੈ, ਮੇਰੇ ਕਾਫੀ ਸਾਰੇ ਟਾਰਗੇਟ ਨੇ। ਮੇਰਾ ਟਾਰਗੇਟ ਹੈ ਇੱਕ ਤਾਂ ਬੱਚਿਆਂ ਨੂੰ ਸਪੋਰਟਸ ਵੱਲ ਲਿਆਉਣ ਦਾ ਖਿਆਲ ਹੈ। ਜੋ ਨਸ਼ੇ ਪਾਣੀਆਂ 'ਚ ਅੱਜ ਦੀ ਜੋ ਬੱਚੇ ਆ, ਉਹ ਨਸ਼ੇ ਪਾਣੀ ਵੱਲ ਜ਼ਿਆਦਾ ਖਿਆਲ ਦੇ ਰਹੇ ਨੇ, ਵੀ ਉਹਨਾਂ ਨੂੰ ਸਪੋਰਟਸ ਵਾਸਤੇ ਆਪਾਂ ਤਿਆਰ ਕਰੀਏ, ਸਪੋਰਟਸ ਵਾਲੇ ਪਾਸੇ ਲਿਆਈਏ। ਦੂਜਾ ਹੈ ਪਿੰਡ ਦੇ ਵਿੱਚ ਐਜੂਕੇਸ਼ਨ ਲਈ। ਤੀਸਰਾ ਹੈ ਪਿੰਡ ਦੇ ਜੋ ਵੀ ਬਾਹਰ ਦੀ ਫਿਰਨੀ ਹੈ, ਉਹ ਵੀ ਨਹੀਂ ਹੈ ਸਾਡੀ, ਇੱਕ ਸਾਈਡ ਦੀ ਬਾਕੀ ਹੈ। ਬਾਕੀ ਤਕਰੀਬਨ ਗਲੀਆਂ ਦਾ ਤਕਰੀਬਨ ਠੀਕ ਹੈ, ਫਿਰ ਵੀ ਬਾਕੀ ਇੱਕ ਸਾਈਡ ਦੀ ਸਾਡੀ ਫਿਰਨੀ ਬਾਕੀ ਆ, ਉਹਨੂੰ ਵੀ ਸਹੀ ਕਰਵਾਉਣ ਦਾ। ਬਾਕੀ ਨਾਲੀਆਂ ਨਾਲੇ ਜੋ ਵੀ ਖਰਾਬ ਨੇ, ਅਸੀਂ ਉਹਨਾਂ ਨੂੰ ਵੀ ਸਹੀ ਕਰਵਾਵਾਂਗੇ। ਫਰਕ ਤਾਂ ਬਹੁਤ ਜ਼ਿਆਦਾ ਜੀ Army ਦਾ ਔਰ ਸਿਵਲ ਦਾ ਜੀ। ਔਰ ਇੱਕ ਪਿੰਡ ਦੇ ਵਿੱਚ ਆ ਕੇ ਇੱਕ Army ਵਾਲੇ ਨੇ ਸੇਮ ਡਿਊਟੀ ਕਰਨਾ, ਅਸੀਂ ਜੋ Army ਵਾਲੇ ਹਾਂ, ਇੱਕ ਸੱਚੀ ਸੁੱਚੀ ਡਿਊਟੀ ਕਰਦੇ ਹਾਂ ਔਰ ਜੋ ਵੀ ਗੱਲ ਹੈ ਜਾਂ ਅਸੀਂ ਸਾਫ਼ ਸੁਥਰੀ ਕਰਾਂਗੇ ਔਰ ਡਿਊਟੀ ਵੀ ਸਹੀ ਕਰਾਂਗੇ। ਜੋ ਵੀ ਸਾਨੂੰ ਗ੍ਰਾਂਟ ਮਿਲੇਗੀ, ਉਹਨੂੰ ਸਹੀ ਢੰਗ ਨਾਲ ਯੂਜ਼ ਕਰਾਂਗੇ।
ਇਸੇ ਤਰ੍ਹਾਂ ਪਿੰਡ ਵਾਸੀਆਂ ਨੇ Sarpanch ਹਰਜਿੰਦਰ ਸਿੰਘ ਦੇ ਨਾਲ-ਨਾਲ ਕੈਪਟਨ ਜਗੀਰ ਸਿੰਘ ਨੂੰ ਪੰਚ ਚੁਣਿਆ ਹੈ। ਕੈਪਟਨ ਜਗੀਰ ਸਿੰਘ ਦਾ ਕਹਿਣਾ ਹੈ ਕਿ ਉਹ ਬਿਨਾਂ ਕਿਸੇ ਭੇਦਭਾਵ ਤੇ ਵਿਤਕਰੇਬਾਜ਼ੀ ਦੇ ਪਿੰਡ ਦਾ ਸਰਬਪੱਖੀ ਵਿਕਾਸ ਕਰਨਗੇ।
ਪਿੰਡ ਨੇ ਸਰਬਸੰਮਤੀ ਨਾਲ ਜੀ ਮੈਨੂੰ ਵਾਰਡ ਨੰਬਰ 1 ਤੋਂ ਸਰਬਸੰਮਤੀ ਨਾਲ ਚੁਣਿਆ ਗਿਆ ਜੀ, ਤੇ ਵੈਸੇ ਸਾਡੀ ਪੰਚਾਇਤ ਵੀ ਸਾਰੀ ਸਰਬਸੰਮਤੀ ਨਾਲ ਚੁਣੀ ਗਈ ਹੈ ਜੀ। ਹੁਣ ਅਸੀਂ ਜੋ ਵੀ ਪਿੰਡ ਦੀਆਂ ਕੋਈ ਪ੍ਰੋਬਲਮ ਹੋਵੇਗੀ, ਅਸੀਂ ਬਗੈਰ ਕਿਸੇ ਭੇਦਭਾਵ ਤੋਂ ਉਸ ਨੂੰ ਹੱਲ ਕਰਾਂਗੇ ਤੇ ਪਿੰਡ ਦਾ ਵਿਕਾਸ ਕਰਨ ਦੀ ਜਿੰਨੀ ਵੀ ਸਾਡੇ ਤੋਂ ਕੋਸ਼ਿਸ਼ ਹੋਵੇਗੀ, ਉਹ ਕਰਾਂਗੇ। ਬਦਲਾਅ ਸਾਡੇ 'ਚ ਕੋਈ ਨਹੀਂ ਜੀ, ਸਾਡੇ 'ਚ ਉਹੀ ਇਮਾਨਦਾਰੀ ਹੈ। ਸਾਡੇ 'ਚ ਕੋਈ ਉਹ ਜਿਵੇਂ ਕਿ ਪਿੰਡਾਂ ਵਾਲੇ ਸਾਨੂੰ ਚੰਗਾ ਵੀ ਨਹੀਂ ਸਮਝਦੇ ਹੈਗੇ, ਜਿਹੜੇ ਅਨਪੜ੍ਹ ਲੋਕ ਨੇ ਉਹ ਸਾਨੂੰ ਚੰਗਾ ਨਹੀਂ ਸਮਝਦੇ ਹੈਗੇ, ਕਿਉਂਕਿ ਅਸੀਂ ਇਮਾਨਦਾਰੀ ਨਾਲ ਗੱਲ, ਸੱਚੀ ਗੱਲ ਕਹਿੰਦੇ ਹਾਂ, ਉਹ ਉਹਨਾਂ ਨੂੰ ਚੁੱਭਦੀ ਏ। ਅਸੀਂ ਕੋਈ ਪਾਰਟੀ ਪੱਖਪਾਤ ਨਹੀਂ ਕਰਦੇ ਹੈਗੇ, ਜੇ ਕਹਿਣੀ ਮੂੰਹ ਤੇ ਗੱਲ ਕਹਿ ਦਿੰਦੇ ਸਾਫ਼।
ਪਿੰਡ ਪਿੱਪਲ ਮੰਗੋਲੀ ਦੀ ਕੁੱਲ ਆਬਾਦੀ 1300 ਹੈ ਅਤੇ 640 ਵੋਟਰ ਨੇ। ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਚੁਣੀ ਪੰਚਾਇਤ ਵਿੱਚ ਸੂਬੇਦਾਰ ਬਲਕਾਰ ਸਿੰਘ ਨੂੰ ਵੀ ਪੰਚੀ ਲਈ ਚੁਣਿਆ ਹੈ, ਜਿਸ ਨਾਲ ਪਿੰਡ ਦੀ ਪੰਚਾਇਤ ਉੱਤੇ ਲਗਭਗ ਫੌਜੀਆਂ ਦਾ ਹੀ ਕਬਜ਼ਾ ਹੋ ਗਿਆ ਹੈ। ਸੂਬੇਦਾਰ ਬਲਕਾਰ ਸਿੰਘ ਨੇ ਕਿਹਾ ਹੈ ਕਿ ਲੋਕਾਂ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਇਆ ਜਾਵੇਗਾ।
ਅਸੀਂ ਕੋਈ ਵੀ India ਦੇ ਵਿੱਚ ਐਸੀ ਕੋਈ ਵੀ ਜਗ੍ਹਾ ਨਹੀਂ ਛੱਡੀ ਜਿੱਥੇ ਸਰਵਿਸ ਨਹੀਂ ਕੀਤੀ। ਈਵਨ ਲੜਾਈ ਦੇ ਮੈਦਾਨਾਂ ਵਿੱਚ ਲੇਹ, ਲਦਾਖ, ਕਾਰਗਲ, ਸ਼੍ਰੀਨਗਰ, ਗੁਹਾਟੀ, ਤੇਜਪੁਰ, ਇਹ ਸਭ ਜਗ੍ਹਾ ਮਤਲਬ ਅਸੀਂ ਘੁੰਮੇ ਹਾਂ। ਹੁਣ ਸਾਨੂੰ ਮੌਕਾ ਮਿਲਿਆ ਪੰਚਾਇਤ ਦੇ ਵਿੱਚ ਐਜ਼ ਏ ਮੈਂਬਰ, ਤੋਂ ਅਸੀਂ ਪਿੰਡ ਦੇ ਵਿਕਾਸ ਦੇ ਵਾਸਤੇ ਆਪਣਾ ਸਾਰਾ ਜਾਨ ਤੋੜ ਕੇ ਪੂਰਾ ਜੋ ਵੀ ਹੋਵੇਗਾ ਵਿਕਾਸ ਵਾਸਤੇ ਅਸੀਂ ਪਰ ਕੋਸ਼ਿਸ਼ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ। ਪਿੰਡ 'ਚ ਅਸੀਂ ਰੱਖਿਆ ਪਹਿਲਾਂ ਸਭ ਤੋਂ ਬਈ ਇਹ ਸਾਡਾ ਪਿੰਡ ਹੈ, ਇੱਥੇ 24 ਪਿੰਡਾਂ ਦੇ ਵਿੱਚ ਤਕਰੀਬਨ ਜਿਹਦੀ ਕਿ ਫਿਰਨੀ ਹੈ ਜਿਹੜੀ ਇੱਕ ਸਾਈਡ ਦੀ ਕੱਚੀ ਪਈ, ਉਹ ਅਸੀਂ ਫਿਰਨੀ ਸਭ ਤੋਂ ਪਹਿਲਾਂ ਮਤਲਬ ਆਪਣੇ ਜਿਹੜੇ ਇਲਾਕੇ ਦੇ MLA ਸਾਹਿਬ ਨੇ ਉਹਨਾਂ ਨੂੰ ਕਹਿ ਕੇ ਉਸ ਫਿਰਨੀ ਦੇ ਬਾਰੇ ਸਭ ਤੋਂ ਪਹਿਲਾਂ ਉਹ ਫਿਰਨੀ ਪੱਕੀ ਕਰਾਉਣੀ।
ਇਸ ਵਾਰ ਵੀ ਕਾਫੀ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਪਰ ਪਿੰਡ ਪਿੱਪਲ ਮੰਗੋਲੀ ਆਪਣੇ ਆਪ ਵਿੱਚ ਇੱਕ ਮਿਸਾਲ ਹੈ, ਜਿੱਥੇ ਪਿੰਡ ਵਾਸੀਆਂ ਨੇ ਦੇਸ਼ ਦੀ ਰੱਖਿਆ ਕਰਨ ਵਾਲੇ ਤਿੰਨ ਫੌਜੀਆਂ ਨੂੰ ਪਿੰਡ ਦਾ ਪਹਿਰੇਦਾਰ ਬਣਾਇਆ ਹੈ। ਇਹ ਤਾਂ ਸਮਾਂ ਹੀ ਦੱਸੇਗਾ ਕਿ ਕੀ ਫੌਜੀਆਂ ਦੀ ਪੰਚਾਇਤ ਸਿਆਸਤ ਦੇ ਚੱਕਰ ਚੋਂ ਨਿਕਲ ਕੇ ਪਿੰਡ ਦਾ ਵਿਕਾਸ ਕਰਵਾ ਸਕੇਗੀ, ਪਰ ਪਿੰਡ ਵੱਲੋਂ ਜਤਾਈ ਗਈ ਉਮੀਦ ਵੀ ਇੱਕ ਸ਼ੁਭ ਸੰਕੇਤ ਹੈ। Chandigarh ਤੋਂ ਕੈਮਰਾਮੈਨ ਕੁਲਜਿੰਦਰ ਸੂਦ ਤੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਦੇ ਨਾਲ ਇੰਦਰਪਾਲ ਸਿੰਘ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।